ਜਿਹੜੀਆਂ ਕੁੜੀਆਂ ਨੂੰ ਤੁਸੀਂ ਕਹਿ ਰਹੇ ਸੀ ਮੇਰੇ ਦੇਸ਼ ਦੀਆਂ ਭੈਣਾਂ ਨੇ, ਮੇਰੇ ਪੰਜਾਬ ਦੀਆਂ ਧੀਆਂ ਨੇ, ਉਹਨਾਂ ਭੈਣਾਂ ਧੀਆਂ ਦੀ ਅੱਜ ਇੱਜ਼ਤ ਚੁੰਨੀਆਂ ਨੇ ਜਿਹੜੀਆਂ ਉਹ ਧਰਨਿਆਂ 'ਚ ਰੁਲਦੀਆਂ ਫਿਰਦੀਆਂ ਨੇ। ਕੀ ਸੁਣਵਾਈ ਹੋ ਰਹੀ ਹੈ ਸਾਡੀ? ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਸੁਣਵਾਈ ਨਹੀਂ, ਸਾਡੇ ਬੱਚਿਆਂ ਦੀ ਕੋਈ ਸੁਣਵਾਈ ਨਹੀਂ।
ਸਾ ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਪੜ੍ਹਦਾ ਉੱਠਦਾ ਤੇ ਸਾਰਾ ਪਰਿਵਾਰ ਉਹਨੇ ਚਲਾਉਣਾ ਹੁੰਦਾ, ਤਾਂ ਵੀਹ ਹਜ਼ਾਰ ਦੇ ਵਿੱਚ ਉਹ ਚੱਲਦਾ ਨਹੀਂ ਹੈਗਾ।
ਛੋਟੇ ਛੋਟੇ ਬੱਚੇ ਨੇ ਜੀ, ਅਸੀਂ ਘਰ ਛੱਡ ਕੇ ਇੱਥੇ ਬੈਠੇ ਹੋਏ ਹਾਂ, ਬੱਚਿਆਂ ਦਾ ਸਕੂਲ ਮਿਸ ਕਰਾ ਰਹੇ ਹੈਗੇ। ਇੱਥੇ ਹੁਣ ਮੇਰੀ ਬੇਟੀ ਹੈ, ਉਹਦੇ ਪੇਟ 'ਚ ਦਰਦ ਹੋ ਰਿਹਾ, ਇਨਫੈਕਸ਼ਨ ਹੋ ਰਹੀ ਹੈ। ਬੱਚਿਆਂ ਨੂੰ ਕਦੇ ਖਾਈ ਜਾਂਦੇ ਨੇ ਉਰਲਾ ਪਰਲਾ, ਕਿਉਂਕਿ ਘਰ ਦਾ ਖਾਣਾ ਤੁਹਾਨੂੰ ਪਤਾ ਵੀ ਉਹਦੇ ਵਰਗੀ ਤਾਂ ਕੋਈ ਗੱਲ ਨਹੀਂ।
ਜਿਵੇਂ ਸਾਡੀ ਮੰਗ ਵੀ ਰੈਗੂਲਰ ਕਰਨ ਦੀ ਨਹੀਂ ਹੈਗੀ, ਆ ਸਾਡੀ ਮੰਗ ਇੱਕੋ ਹੀ ਹੈ ਕਿ ਸਾਨੂੰ ਪੀਟੀਏ ਤੋਂ ਗੈਸਟ ਦੇ ਵਿੱਚ ਕਰ ਦਿੱਤਾ ਜਾਵੇ ਤਾਂ ਕਿ ਅਸੀਂ ਬਾਰਾਂ ਮਹੀਨੇ ਹੋ ਸਕੀਏ ਤੇ ਸਾਡੀ ਜਿਹੜੀ ਦੂਜਿਆਂ ਨੂੰ ਪੇ ਪੰਜਾਹ ਹਜ਼ਾਰ ਮਿਲਦੀ ਹੈ ਉਹ ਸਾਨੂੰ ਮਿਲ ਸਕੇ ਤਾਂ ਕਿ ਸਾਡੇ ਪਰਿਵਾਰ ਚੱਲ ਸਕਣ।
ਸਾਡੀ ਇੱਕ ਫੀਮੇਲ ਅਧਿਕਾਰੀ ਨੇ ਤੇ ਇੱਕ ਮੇਲ ਨੇ, ਉਹ ਬੈਠੇ ਹੋਏ ਨੇ ਮਰਨ ਵਰਤ ਦੇ ਉੱਤੇ। ਅੱਜ ਉਹਨਾਂ ਦਾ ਤੀਜਾ ਦਿਨ ਹੈ ਤੇ ਮੈਡਮ ਦੀ ਕੰਡੀਸ਼ਨ ਬਹੁਤ ਜ਼ਿਆਦਾ ਨਾਜ਼ੁਕ ਹੈ ਵੀ ਉਹ ਨਹੀਂ ਬੋਲ ਸਕਦੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਉਚੇਰੀ ਸਿੱਖਿਆ ਦਾ ਹਾਲ ਬਹੁਤ ਮੰਦਾ ਹੈ, ਸਾਨੂੰ ਦੇਖਣ ਨੂੰ ਮਿਲਦਾ ਅੱਜ ਕੱਲ੍ਹ, ਤੇ ਅ, ਸਾਨੂੰ ਇਹ ਵੀ ਦੇਖਣ ਨੂੰ ਮਿਲਦਾ ਕਿ ਕਿਵੇਂ ਜਿਹੜੇ ਅਧਿਆਪਕ ਨੇ ਉਹ ਸਾਰੀ ਸਾਰੀ ਉਮਰ ਕੱਚੇ ਤੌਰ ਤੇ ਹੀ ਰਹਿੰਦੇ ਨੇ ਤੇ ਘੱਟ ਤਨਖਾਹਾਂ ਤੇ ਕੰਮ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਵੀ ਨਹੀਂ ਮਿਲਦੇ। ਅੱਜ ਅਸੀਂ ਆਏ ਹਾਂ ਪੰਜਾਬੀ ਯੂਨੀਵਰਸਿਟੀ, ਜਿੱਥੇ ਪੀਟੀਏ ਅਧਿਆਪਕਾਂ ਦਾ ਇੱਕ ਮੁੱਦਾ ਚੱਲ ਰਿਹਾ ਹੈ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਉਹ ਮੁੱਦਾ ਕੀ ਹੈ ਤੇ ਜਿਹੜੀ ਇਹ ਬਾਈਫਰਕੇਸ਼ਨ ਕੀਤੀ ਗਈ ਹੈ ਅਧਿਆਪਕਾਂ ਵਿੱਚ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੋ ਵੀ ਦਰਸ਼ਕ ਦੇਖ ਰਹੇ ਨੇ। ਅੱਜ ਅਸੀਂ ਜਿਹੜਾ ਸਾਡਾ ਸਮਾਜ ਹੈ ਜਾਂ ਉਹ ਸਮਾਜ ਦੇ ਵਿੱਚ ਜੋ ਸ਼ੋਸ਼ਣ ਹੋ ਰਿਹਾ ਹੈ, ਖਾਸ ਕਰਕੇ ਪੜ੍ਹੇ ਲਿਖੇ ਵਰਗ ਦਾ, ਉਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਤੇ ਉਹਦਾ ਇੱਕ ਹਿੱਸਾ ਅਸੀਂ ਖੁਦ ਵੀ ਹਾਂ, ਜਿਹੜੇ ਮੇਰੇ ਨਾਲ ਹੋਰ ਵੀ ਪ੍ਰੋਫੈਸਰ ਸਾਹਿਬਾਨ ਖੜ੍ਹੇ ਨੇ, ਹੈ ਨਾ, ਸਾਰੇ ਉਹ ਸ਼ੋਸ਼ਣ ਦਾ ਸ਼ਿਕਾਰ ਹੋਏ ਹਾਂ। ਉਹ ਸ਼ੋਸ਼ਣ ਕੀ ਹੈ ਕਿ ਅਸੀਂ ਚੰਗੀਆਂ ਡਿਗਰੀਆਂ ਕੀਤੀਆਂ, M M A, P H ਡੀਆਂ, ਐਮਫਿਲਾਂ ਕੀਤੀਆਂ ਇੱਥੇ, ਹੈ ਨਾ, ਨੈਟ ਜੇ ਆਰ ਐਫ ਕੀਤੇ, ਵੱਡੇ ਪੱਧਰ ਉੱਚ ਪੱਧਰ ਦੀ ਜਿਹੜੀ ਸਿੱਖਿਆ ਕਹਿੰਦੇ ਨੇ ਉਹ ਸਾਡੇ ਕੋਲੇ ਸਾਰਿਆਂ ਕੋਲੇ ਹੈਗੀ ਹੈ। ਕਹਿ ਕਹਿ ਲਓ ਕਿ ਇਹ ਯੂ ਜੀ ਸੀ ਦੀਆਂ ਜੋ ਗਾਈਡਲਾਈਨਸ ਨੇ, ਜੋ ਐਲੀਜੀਬਿਲਟੀਆਂ ਨੇ, ਉਹ ਸਾਰੇ ਪੂਰੀਆਂ ਕਰਦੇ ਹਾਂ ਅਸੀਂ। ਉਸ ਦੇ ਬਾਵਜੂਦ ਵੀ ਅਸੀਂ ਸਰਕਾਰੀ ਜਿਹੜੇ ਯੂਨੀਵਰਸਿਟੀ ਦੇ ਕਾਲਜ ਨੇ, ਇੰਸਟੀਚਿਊਟ, ਉਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਐਜ ਏ ਪੀਟੀਏ ਅਧਿਆਪਕ। ਹੁਣ ਇੱਕ ਤਾਂ ਹੈ ਕਿ ਕਿ ਇਹ ਸਿਸਟਮ ਨੇ ਸਾਨੂੰ ਵੰਡ ਰੱਖਿਆ, ਕਿਸੇ ਨੂੰ ਕਿਸੇ ਅਦਾਰੇ ਵਰਗ ਦੇ ਵਿੱਚ, ਕਿਸੇ ਨੂੰ ਕਿਸੇ ਵਰਗ ਦੇ ਵਿੱਚ। ਜਿਵੇਂ ਕਿ ਯੂਨੀਵਰਸਿਟੀ ਦੇ ਅੰਡਰ ਜਿਹੜਾ ਇੱਕੋ ਇੱਕ ਵਰਗ ਜਿਹੜਾ ਹੈਗਾ ਰੈਗੂਲਰ ਹੈਗਾ, ਉਹ ਕੁਝ ਕੁ ਪੋਸਟਾਂ ਜੇ ਲਾ ਲਓ ਕਾਲਜ ਦੇ ਵਿੱਚ ਅੱਸੀ ਨੱਬੇ ਪੋਸਟਾਂ ਹੈਗੀਆਂ ਨਾ, ਉੱਥੇ ਚਾਰ ਪੰਜ ਹੀ ਰੈਗੂਲਰ ਟੀਚਰ ਹੈਗੇ ਨੇ, ਉਸ ਤੋਂ ਬਗੈਰ ਕੋਈ ਵੀ ਪੱਕਾ ਹੈ ਨਹੀਂ ਪਹਿਲਾਂ। ਉਸ ਤੋਂ ਬਾਅਦ ਉਹ ਤੋਂ ਅਗਲੀ ਕੈਟਾਗਰੀ ਆਉਂਦੀ ਹੈ ਇਹਨਾਂ ਦੀ ਕੰਟਰੈਕਟ 'ਤੇ। ਕੰਟਰੈਕਟਰ ਨੂੰ ਵੀ ਲਗਭਗ ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਮਹੀਨਾ ਉਹਨਾਂ ਨੂੰ ਮਿਲਦਾ ਹੈ ਨਾ। ਉਸ ਤੋਂ ਬਾਅਦ ਇੱਕ ਹੋਰ ਕੈਟਾਗਰੀ ਕੀਤੀ ਹੋਈ ਹੈ ਇਹਨਾਂ ਨੇ, ਉਹ ਗੈਸਟ ਫੈਕਲਟੀ ਹੈ, ਹੈ ਨਾ। ਉਹਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਪੰਜਾਹ ਹਜ਼ਾਰ ਕਰ ਦਿੱਤੀ ਹੈ, ਹੈ ਨਾ। ਹਾਲਾਂਕਿ ਤਿੰਨੇ ਜਿਹੜਾ ਹੈਗਾ, ਉਸ ਤੋਂ ਬਾਅਦ ਲਾਸਟ ਦੇ ਵਿੱਚ ਜਿਹੜੀ ਸਾਡੀ ਆਉਂਦੀ ਹੈ ਪੀਟੀਏ ਅਧਿਆਪਕ।
ਅਸਲ ਦੇ ਵਿੱਚ ਇਹ ਕੈਟਾਗਰੀ ਹੈਗੀ ਨਹੀਂ ਸੀ, ਇਹ ਇੱਕ ਤਰ੍ਹਾਂ ਦਾ ਫੰਡ ਸੀਗਾ, ਹੈ ਨਾ, ਜਿਹੜਾ ਅ, ਸ- ਕਾਲਜਾਂ ਦੇ ਵਿਕਾਸ ਲਈ ਵਰਤਿਆ ਜਾਣਾ ਹੁੰਦਾ ਸੀਗਾ, ਵੀ ਐਮਰਜੈਂਸੀ ਕੋਈ ਟੇਬਲ ਟੁੱਟ ਗਿਆ, ਕੋਈ ਪੰਖਾ ਟੁੱਟ ਗਿਆ, ਕੋਈ ਹੋਰ ਮੁਰੰਮਤ ਦੀ ਹੈ, ਕੋਈ ਗਰਾਊਂਡ ਸਾਫ਼ ਕਰਾਉਣਾ, ਉਹ ਪੇਰੈਂਟਸ ਟੀਚਰ ਫੰਡ ਜਿਹੜਾ ਹੁੰਦਾ ਸੀ ਉੱਥੇ ਵਰਤਿਆ ਜਾਂਦਾ ਸੀ। ਤੇ ਪਿਛਲੇ ਸਮੇਂ ਤੋਂ ਕੀ ਹੋਇਆ ਕਿ ਸਰਕਾਰਾਂ ਨੇ ਜਿਵੇਂ ਕਿ ਐਜੂਕੇਸ਼ਨ ਤੋਂ ਹੱਥ ਚੁੱਕਿਆ, ਹੈ ਨਾ, ਤਾਂ ਉਹ ਫੰਡ ਦੇ ਵਿੱਚੋਂ ਹੀ ਟੀਚਰ ਰੱਖਣ ਲੱਗ ਗਏ। ਹਾਲਾਂਕਿ ਇਹ ਵੈਕੈਂਸੀਆਂ ਸਰਕਾਰ ਨੂੰ ਪੂਰਨ ਤੌਰ ਤੇ ਭਰਨੀਆਂ ਚਾਹੀਦੀਆਂ ਤੇ ਜਿਹੜੇ ਯੋਗ ਟੀਚਰ ਨੇ ਉਹਨਾਂ ਨੂੰ ਬਣਦੀ ਬੇਸਿਕ ਪੇ ਜਿਹੜੀ ਯੂ ਜੀ ਸੀ ਗਾਈਡਲਾਈਨ ਦੇ ਅਨੁਸਾਰ ਸਤਵੰਜਾ ਸੱਤ ਸੌ ਹੈ, ਉਹ ਦੇਣੀ ਬਣਦੀ ਹੈ। ਪਰ ਸਾਨੂੰ ਕੀ ਦਿੱਤਾ ਜਾ ਰਿਹਾ? ਵੀਹ ਹਜ਼ਾਰ ਰੁਪਏ ਪਰ ਮਹੀਨਾ, ਹੈ ਨਾ, ਉਹ ਵੀ ਸੱਤ ਕੁ ਮਹੀਨੇ, ਪੰਜ ਤੋਂ ਚਾਰ ਮਹੀਨੇ ਸਾਨੂੰ ਰਿਲੀਵ ਕਰ ਦਿੱਤਾ। ਜਿਵੇਂ ਜਿਵੇਂ ਅਸੀਂ ਸਮੈਸਟਰ ਹੁਣ ਸਮੈਸਟਰ ਲਾਇਆ, ਇੱਕ ਕਲਾਸਾਂ ਲਾਈਆਂ, ਐਗਜ਼ਾਮ ਦੀ ਡੇਟ ਆ ਗਈ, ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਹੁਣ ਤੁਹਾਡਾ ਕੋਈ ਕੰਮ ਨਹੀਂ, ਪੇਪਰ ਅਸੀਂ ਆਪੇ ਲੈ ਲਾਂਗੇ, ਤੁਸੀਂ ਜਾਓ। ਤੇ ਸਾਨੂੰ ਲਗਭਗ ਇੰਨੇ ਪੜ੍ਹੇ ਲਿਖਿਆਂ ਨੂੰ ਬੇਰੁਜ਼ਗਾਰ ਕਰ ਦਿੱਤਾ ਜਾਂਦਾ ਤੇ ਅਸੀਂ ਕਿਧਰੇ ਵੀ ਜਾਣ ਜੋਗੇ ਨਹੀਂ ਹੁੰਦੇ ਉਹ ਦਿਨਾਂ ਦੇ ਵਿੱਚ ਜਿਹੜੇ ਚਾਰ ਤੋਂ ਪੰਜ ਮਹੀਨੇ ਅਸੀਂ ਗੁਜ਼ਾਰਦੇ ਹਾਂ। ਤਾਂ ਇੱਕ ਤਰ੍ਹਾਂ ਦਾ ਸਾਡਾ ਬਹੁਤ ਵੱਡੇ ਪੱਧਰ ਦਾ ਸ਼ੋਸ਼ਣ ਹੈ। ਤੇ ਲਗਾਤਾਰ ਫਿਰ ਅਸੀਂ ਸਾਡੀ ਜਿਹੜੀ ਮੰਗ ਹੈ, ਪਿਛਲੇ ਇੱਕ ਸੌ ਸਤਾਈ ਦਿਨਾਂ ਤੋਂ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ ਤੇ ਪਿਛਲੇ ਤਿੰਨ ਦਿਨਾਂ ਤੋਂ ਸਾਡਾ ਮਰਨ ਵਰਤ ਸ਼ੁਰੂ ਹੋ ਚੁੱਕਿਆ ਹੈ। ਇੱਕ ਸੌ ਪੱਚੀਵੇਂ ਦਿਨ ਤੋਂ ਅਸੀਂ ਮਰਨ ਵਰਤ ਸ਼ੁਰੂ ਕੀਤਾ ਹੈ, ਜਦੋਂ ਇਹ ਇਹਨਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ। ਇੱਕ ਸੌ ਸਤਾਈ ਦਿਨ, ਲਗਭਗ ਚਾਰ ਮਹੀਨੇ, ਹੈ ਨਾ, ਦਿਨ ਰਾਤ ਦਾ ਧਰਨਾ ਲੇਡੀਜ਼ ਦੇ ਨਾਲ, ਹੈ ਨਾ, ਦਿਨ ਰਾਤ ਅਸੀਂ ਇੱਥੇ ਰਹੇ ਹਾਂ, ਪਰ ਇਹਨਾਂ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਤੇ ਇਹ ਅਸੀਂ ਵੀ ਅਸੀਂ ਮੰਗ ਕਿਹੜੇ ਹੱਕ ਦੇ ਤੌਰ ਤੇ ਰਹੇ ਹਾਂ, ਇਹ ਵੀ ਅਸੀਂ ਪਿਛਲਾ ਰਿਕਾਰਡ ਇਹਨੂੰ ਦਿਖਾ ਸਕੇ, ਕਿਉਂਕਿ ਪਹਿਲਾਂ ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਸੀ, ਜਿਹੜੇ ਅਧਿਕਾਰੀ ਸੀਗੇ, ਉਹ ਲਗਾਤਾਰ ਜਿਵੇਂ ਇੱਕ ਵਾਰੀ ਪੀਟੀਏ ਤੇ ਕਰ ਲਿਆ, ਲੱਗਿਆ ਕਿ ਇਹ ਗਲਤ ਹੈ ਕਿ ਇਹ ਨਾ ਯੋਗ ਬੰਦੇ ਨੇ, ਤਾਂ ਉਹਨਾਂ ਨੂੰ ਉਹ ਘੱਟ ਤੋਂ ਘੱਟ ਗੈਸਟ ਦੇ ਵਿੱਚ ਕਰ ਦਿੰਦੇ ਸੀ ਤਾਂ ਕਿ ਉਹਨਾਂ ਦੀ ਰੋਟੀ ਪਾਣੀ ਘਰ ਦਾ ਜਿਹੜਾ ਹੈਗਾ ਚੱਲ ਸਕੇ, ਕਿਉਂਕਿ ਵੀਹ ਹਜ਼ਾਰ ਦੇ ਨਾਲ ਗੁਜ਼ਾਰਾ ਨਹੀਂ ਚੱਲਦਾ ਜਿਹੜਾ ਪਹਿਲਾਂ ਪੰਦਰਾਂ ਹਜ਼ਾਰ ਸੀਗਾ, ਹੈ ਨਾ। ਤਾਂ ਉਹ ਲਗਾਤਾਰ ਕਰਦੇ ਆਏ ਨੇ, ਉਹ ਰਿਕਾਰਡ ਸਾਡੇ ਕੋਲੇ ਪਏ ਨੇ, ਇਹਨਾਂ ਨੂੰ ਦਿਖਾਏ ਨੇ ਵੀ ਤੁਸੀਂ ਕਰਦੇ ਵੀ ਆਏ ਹੋ, ਐ ਨਹੀਂ ਹੈਗਾ ਅਸੀਂ ਕੁਝ ਨਵਾਂ ਮੰਗ ਰਹੇ ਹਾਂ, ਹੈ ਨਾ। ਪਹਿਲਾਂ ਵੀਸੀ ਦੇ ਅਨੁਸਾਰ ਅਰਵਿੰਦ ਸਰ ਜਿਹੜੇ ਹੈਗੇ ਨੇ ਆਏ ਸੀ ਆਪਣੇ ਵੀਸੀ ਸਾਹਿਬ, ਉਹ ਕਰੇ ਨੇ, ਉਹਨਾਂ ਤੋਂ ਪਹਿਲਾਂ ਵੀ ਹੋਏ ਨੇ, ਇਹ ਪੁਰਾਣੇ ਰਿਕਾਰਡ ਪਏ ਨੇ। ਪਰ ਹੁਣ ਬਸ ਇਹਨਾਂ ਦੀ ਮਨਮਰਜ਼ੀਆਂ ਹੋ ਗਈਆਂ ਨੇ ਜੀ, ਅਸੀਂ ਤਾਂ ਨਹੀਂ ਕਰਦੇ, ਸਾਡਾ ਵੀ ਸਾਨੂੰ ਅਸੀਂ ਸਾਨੂੰ ਲੋੜ ਨਹੀਂ ਹੈਗੀ, ਸਾਡੇ ਕੋਲ ਕੋਈ ਇਹਦੀ ਮਤਲਬ ਪਾਲਿਸੀ ਨਹੀਂ ਹੈਗੀ ਵਗੈਰਾ ਵਗੈਰਾ ਬਹਾਨੇ ਲਾਉਂਦੇ। ਪਰ ਜਿਹੜੇ ਲੈਟਰ ਪਹਿਲਾਂ ਹੋਏ ਹੋਏ ਨੇ ਬੰਦੇ, ਉਹ 'ਤੇ ਸਿੱਧੀ ਸਿੱਧੀ ਲਾਈਨ ਲਿਖੀ ਹੋਈ ਹੈ ਕਿ ਯੂਨੀਵਰਸਿਟੀ ਦੇ ਨਿਯਮਾਂ ਦੇ ਅਨੁਸਾਰ ਇਹਨਾਂ ਨੂੰ ਗੈਸਟ ਪੀਟੀਏ ਤੋਂ ਗੈਸਟ ਦੇ ਵਿੱਚ ਤਬਦੀਲ ਕੀਤਾ ਜਾਂਦਾ। ਤਾਂ ਇੱਕ ਤਾਂ ਇਹ ਕਿ ਜਿਹੜੇ ਮੁਨਕਰ ਹੋ ਰਹੇ ਨੇ, ਹੈ ਨਾ, ਜਿਹੜੇ ਆਪਣੀ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਰਹੇ ਨੇ ਜਾਂ ਨਵੀਂ ਜਿਹੜੀ ਪੀੜ੍ਹੀ ਪੜ੍ਹੀ ਲਿਖੀ ਆ ਉਹਨਾਂ ਨੂੰ ਰੁਜ਼ਗਾਰ ਦੇਣ ਤੋਂ ਮੁਨਕਰ ਹੋ ਰਹੇ ਨੇ ਤੇ ਉਹਨਾਂ ਦਾ ਸ਼ੋਸ਼ਣ ਕਰਨ ਦਾ ਜਿਹੜਾ ਇੱਕ ਇੱਕ ਵੱਡਾ ਕਾਰਨ ਬਣ ਰਹੇ ਨੇ ਇਹ ਲੋਕ, ਜਾਂ ਤਾਂ ਇਹਨਾਂ ਦੀ ਨਿੱਜੀ ਮਨਮਾਨੀਆਂ ਨੇ, ਜਾਂ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਜਿਹੜੇ ਇਹਨਾਂ ਨੇ ਪਹਿਲਾਂ ਕੀਤੇ ਆ, ਜਾਂ ਫਿਰ ਇਹਨਾਂ ਦੇ ਨਿੱਜੀ ਭਾਈ ਭਤੀਜਾਵਾਦ ਹੋਊਗਾ ਵੀ ਉਹਨਾਂ ਨੂੰ ਕਰ ਲਿਆ, ਮੁੜ ਕੇ ਬੰਦ ਕਰ ਦਿਓ, ਹੈ ਨਾ। ਤਾਂ ਇੱਕ ਤਰ੍ਹਾਂ ਦਾ ਇਹ ਇੱਕ ਤਾਂ ਇਹ ਇਹਨਾਂ ਨੇ ਨਿੱਜੀ ਹੱਕ ਜਮਾ ਲਿਆ ਕੁਰਸੀਆਂ ਦੇ ਉੱਪਰ ਵੀ ਸਾਨੂੰ ਜੀ ਕਰੂਗਾ ਉਹ ਕਰਾਂਗੇ, ਸਾਡਾ ਜੀ ਕਰੂਗਾ ਉਹ ਨਹੀਂ ਕਰਾਂਗੇ। ਤਾਂ ਅਸੀਂ ਲਗਾਤਾਰ ਇਹ ਅਪੀਲ ਕਰਦੇ ਆ ਰਹੇ ਹਾਂ ਵੀ ਸਾਡੀ ਮੰਗਾਂ ਮੰਨੀਆਂ ਜਾਣ, ਸਾਡੀਆਂ ਜਾਇਜ਼ ਨੇ, ਰਿਕਾਰਡ ਵੀ ਪਏ ਨੇ ਇਸ ਚੀਜ਼ ਨੂੰ ਲੈ ਕੇ। ਇਹਨਾਂ ਕਾਨੂੰਨ ਵੀ ਕਹਿੰਦਾ ਕਿ ਜੋ ਬੰਦੇ ਸੈਂਕਸ਼ਨ ਪੋਸਟ ਦੇ ਅਗੇਂਸਟ ਜੇ ਤੁਸੀਂ ਰੈਗੂਲਰ ਵੀ ਨਹੀਂ ਰੱਖਦੇ, ਜਿਵੇਂ ਸਾਡੀ ਮੰਗ ਵੀ ਰੈਗੂਲਰ ਕਰਨ ਦੀ ਨਹੀਂ ਹੈਗੀ, ਸਾਡੀ ਮੰਗ ਇੱਕੋ ਹੀ ਹੈ ਕਿ ਸਾਨੂੰ ਪੀਟੀ ਤੋਂ ਗੈਸਟ ਦੇ ਵਿੱਚ ਕਰ ਦਿੱਤਾ ਜਾਵੇ ਤਾਂ ਕਿ ਅਸੀਂ ਬਾਰਾਂ ਮਹੀਨੇ ਹੋ ਸਕੀਏ ਤੇ ਸਾਡੀ ਜਿਹੜੀ ਦੂਜਿਆਂ ਨੂੰ ਪੇ ਪੰਜਾਹ ਹਜ਼ਾਰ ਮਿਲਦੀ ਹੈ ਉਹ ਸਾਨੂੰ ਮਿਲ ਸਕੇ, ਤਾਂ ਕਿ ਸਾਡੇ ਪਰਿਵਾਰ ਚੱਲ ਸਕਣ, ਹੈ ਨਾ। ਇੱਕ ਬੰਦੇ ਦੀ ਅੱਜ ਕੱਲ੍ਹ ਮਸਾਂ ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਪੜ੍ਹਦਾ ਉੱਠਦਾ ਤੇ ਸਾਰਾ ਪਰਿਵਾਰ ਉਹਨੇ ਚਲਾਉਣਾ ਹੁੰਦਾ, ਤਾਂ ਵੀਹ ਹਜ਼ਾਰ ਦੇ ਵਿੱਚ ਉਹ ਚੱਲਦਾ ਨਹੀਂ ਹੈਗਾ।
ਤੇ ਅਸੀਂ ਇਸ ਸਿਸਟਮ ਨੂੰ ਇਹੀ ਮੰਗ ਕਰਦੇ ਹਾਂ ਵੀ ਜੇ ਤਾਂ ਸਾਡੀ ਮੰਗ ਮੰਨ ਲਓ, ਨਹੀਂ ਤਾਂ ਸਾਨੂੰ ਭੁੱਖੇ ਮਾਰ ਰਹੇ ਨੇ, ਸਾਡੇ ਬੱਚੇ ਭੁੱਖੇ ਮਰ ਰਹੇ ਨੇ, ਫਿਰ ਅਸੀਂ ਵੀ ਇੱਥੇ ਮਰਾਂਗੇ। ਇਹ ਸਾਡੀ ਇਸ ਚੀਜ਼ ਦਾ ਜ਼ਿੰਮੇਵਾਰ ਵੀ ਇਹ ਪ੍ਰਸ਼ਾਸਨ ਹੀ ਹੋਊਗਾ।
ਸਰ, ਇੱਕ ਵਰਕਲੋਡ ਬਾਰੇ ਸਾਨੂੰ ਦੱਸੋ ਕਿ ਜਿਵੇਂ ਤੁਸੀਂ ਦੱਸਿਆ ਵੀ ਪੀਟੀ ਅਧਿਆਪਕ ਅਲੱਗ ਹੁੰਦੇ ਆ, ਗੈਸਟ ਫੈਕਲਟੀ ਅਲੱਗ ਹੁੰਦੀ ਹੈ, ਤੇ ਜਿਹੜੇ ਪੱਕੇ ਪ੍ਰੋਫੈਸਰ ਹੁੰਦੇ ਆ, ਜਿਹੜੇ ਰੈਗੂਲਰ ਨੇ, ਜਿੱਦਾਂ ਤੁਸੀਂ ਦੱਸਿਆ ਵੀ ਅੱਸੀ ਨੱਬੇ ਪੋਸਟਾਂ ਹੁੰਦੀਆਂ ਨੇ ਇੱਕ ਯੂਨੀਵ ਇੱਕ ਕਾਲਜ ਵਿੱਚ, ਪਰ ਉਹਦੇ ਚਾਰ ਪੰਜ ਹੀ ਉਹਨਾਂ ਕੋਲ ਰੈਗੂਲਰ ਪ੍ਰੋਫੈਸਰ ਦੇਖਣ ਨੂੰ ਮਿਲਦੇ ਆ, ਤੇ ਉਹਦਾ ਜਿਹੜਾ ਵਰਕਲੋਡ ਹੁੰਦਾ ਉਹ ਕਿਸ ਤਰੀਕੇ ਦਾ ਹੁੰਦਾ ਹੈ? ਕੀ ਤੁਹਾਡਾ ਕੰਮ ਹੈ ਜਿਹੜਾ ਉਹ ਉਹਨਾਂ ਦੇ ਬਰਾਬਰ ਦਾ ਹੀ ਹੈ ਜਾਂ ਤੁਸੀਂ ਉਹਨਾਂ ਤੋਂ ਵੱਧ ਘੱਟ ਕੁਝ ਕਰਦੇ ਹੋ?
ਬਿਲਕੁਲ ਜੀ, ਇਹ ਗੱਲ ਵੀ ਸਾਫ਼ ਕਰਨ ਵਾਲੀ ਹੈ। ਇੱਕ ਤਾਂ ਪਹਿਲਾਂ ਇੱਕ ਵਰਕਲੋਡ ਦੀ ਪਹਿਲਾਂ ਹੀ ਜਿਵੇਂ ਕਾਲਜਾਂ ਦੇ, ਸਰਕਾਰੀ ਕਾਲਜਾਂ 'ਚ ਐਡਮਿਸ਼ਨ ਫੁੱਲ ਹੁੰਦਾ ਅਤੇ ਵਰਕਲੋਡ ਹੁੰਦਾ ਤਾਂ ਹੀ ਸਾਨੂੰ ਰੱਖਿਆ ਜਾਂਦਾ। ਅਤੇ ਦੂਜਾ ਇਹ ਵੀ ਹੈ ਕਿ ਸਾਨੂੰ ਲਗਾਤਾਰ ਅਸੀਂ ਇੱਕ ਇੱਕ ਸਾਲ ਤੋਂ ਨਹੀਂ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸਾਲ ਤੋਂ ਰੱਖ ਰਹੇ ਨੇ, ਭਾਵ ਕਿ ਉੱਥੇ ਸਟੂਡੈਂਟ ਹੈਗੇ ਨੇ, ਹੈ ਨਾ, ਅਤੇ ਉੱਥੇ ਵਰਕਲੋਡ ਹੈਗਾ ਤਾਂ ਹੀ ਉਹ ਰੱਖ ਰਹੇ ਨੇ। ਸਾਡੇ ਕੋਲ ਤਾਂ ਹਾਲਾਂਕਿ ਜਿਹੜਾ ਹੈਗਾ ਸਰਪਲਸ ਵਰਕਲੋਡ ਹੁੰਦਾ, ਪੰਜ ਲੈ ਚਾਰ ਲੈਕਚਰ ਇੱਕ ਜਿਹੜੇ ਯੂ ਜੀ ਸੀ ਨਿਯਮ ਦੇ ਅਨੁਸਾਰ ਇੱਕ ਟੀਚਰ ਨੂੰ ਬਣਦੇ ਆ, ਅਤੇ ਸਾਡੇ ਕੋਲ ਬਹੁਤ ਟੀਚਰਾਂ ਕੋਲ ਪੰਜ ਪੰਜ ਵੀ ਹੈਗੇ ਆ, ਹੈ ਨਾ, ਅਤੇ ਅਸੀਂ ਐਡਜਸਟ ਕਰ ਰਹੇ ਹਾਂ। ਪੰਜ ਪੰਜ ਵੀ ਨਾ ਕਰ ਲਓ, ਕਈ ਵਾਰੀ ਲਾ ਲਓ ਲੈਕਚਰ ਵੱਧ ਨਹੀਂ ਬਣਾਉਂਦੇ, ਪਰ ਕੀ ਹੈ ਕਿ ਸਾਡੇ ਕੋਲ ਇੱਕ ਯੂ ਜੀ ਸੀ ਦਾ ਜਿਹੜਾ ਨਿਯਮ ਹੈ ਕਿ ਤੁਸੀਂ ਵੱਧ ਤੋਂ ਵੱਧ ਜਿਹੜੀ ਇੱਕ ਕਲਾਸ ਹੈ ਸੱਤਰ ਤੋਂ ਚਾਲੀ ਬੱਚਿਆਂ ਦੇ ਇੱਕ ਕਲਾਸ ਬਣਦੀ ਹੈ, ਤੁਹਾਡਾ ਇੱਕ ਸੈਸ਼ਨ ਬਣਦਾ। ਪਰ ਸਾਡੇ ਕੋਲ ਇੱਕ ਇੱਕ ਸੈਸ਼ਨ ਦੇ ਵਿੱਚ ਢਾਈ ਢਾਈ ਸੌ, ਤਿੰਨ ਤਿੰਨ ਸੌ ਬੱਚਾ ਹੈ ਜੀ। ਮੈਂ ਖੁਦ ਜਿਹੜਾ ਲਿਟਰੇਚਰ ਦੇ ਸਟੂਡੈਂਟ ਪੜ੍ਹਾ ਪੜ੍ਹਾ ਰਿਹਾ, ਮੇਰੇ ਕੋਲ ਸਾਢੇ ਚਾਰ ਸੌ ਬੱਚਾ ਇੱਕੋ ਸੈਸ਼ਨ ਦੇ ਵਿੱਚ ਹੈ, ਹਾਲਾਂਕਿ ਉਹਦੇ ਲਈ ਚਾਰ ਟੀਚਰ ਚਾਹੀਦੇ ਸੀ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਰਪਲਸ ਵਰਕਲੋਡ ਹੈਗਾ, ਉਹਦੇ ਥਾਂ ਵੀ ਅਸੀਂ ਕੰਮ ਸਾਰਾ ਨਿਭਾ ਰਹੇ ਹਾਂ। ਸਾਡੇ 'ਤੇ ਸਾਰਾ ਬੋਝ, ਫਿਰ ਪੇਪਰਾਂ ਦਾ ਬੋਝ ਅਤੇ ਹੈ ਨਾ ਜਿਹੜਾ ਕੰਟਰੈਕਟ ਹੈ ਜਿਹੜੇ ਸਾਰੇ ਰੱਖੇ ਹੋਏ ਨੇ, ਇਹਨਾਂ ਦਾ ਮਤਲਬ ਕਿ ਇੱਕ ਵਰਕਲੋਡ ਬਣਦਾ, ਅਤੇ ਉਹ ਵਰਕਲੋਡ ਤੋਂ ਵੀ ਐਕਸਟਰਾ ਸਾਡੇ ਕਾਲਜਾਂ ਵਿੱਚ ਵਰਕਲੋਡ ਪਿਆ ਹੈ ਨਾ, ਤਾਂ ਹੀ ਇਹ ਪੋਸਟਾਂ ਬਾਰ-ਬਾਰ ਭਰੀਆਂ ਜਾਂਦੀਆਂ, ਬਾਰ-ਬਾਰ ਇਹ ਟੀਚਰ ਬੁਲਾਉਂਦੇ ਨੇ। ਜੇ ਇਹਨਾਂ ਨੂੰ ਲੋੜ ਹੀ ਨਾ ਹੋਵੇ, ਜਿਵੇਂ ਲਾ ਲਓ ਇੱਕ ਇੱਕ ਸੈਸ਼ਨ ਲਈ ਲੋੜ ਹੈ, ਹੈ ਨਾ, ਤਾਂ ਫਿਰ ਦੁਬਾਰੇ ਉਹਨੂੰ ਟੀਚਰਾਂ ਨੂੰ ਬੁਲਾਉਣਾ ਹੀ ਨਾ। ਅਸੀਂ ਬਾਰ-ਬਾਰ ਰਿਪੀਟ ਕਰ ਰਹੇ ਹਾਂ ਤਾਂ ਭਾਵ ਕਿ ਇਹਨਾਂ ਨੂੰ ਲੋੜ ਹੈ ਅਤੇ ਉਹ ਜਿਹੜਾ ਵਰਕਲੋਡ ਹੈਗਾ ਬਣਦਾ ਹੈ ਨਾ, ਜਾਇਜ਼ ਹੈ, ਅਤੇ ਇਸ ਕਰਕੇ ਹੀ ਸਾਨੂੰ ਬਾਰ-ਬਾਰ ਬੁਲਾ ਰਹੇ ਨੇ। ਤਾਂ ਹੀ ਤਾਂ ਕਹਿੰਦੇ ਜੇ ਸਾਨੂੰ ਲੋੜ ਹੈ, ਸਾਡਾ ਸਮਾਂ ਲੈ ਰਹੇ ਹੋ, ਅਸੀਂ ਸਾਡੀ ਜ਼ਿੰਦਗੀ ਦੇ ਜਿਹੜੇ ਕੀਮਤੀ ਸਮੇਂ ਸੀ ਉਹਨਾਂ ਨੂੰ ਪੜ੍ਹ ਲਿਖ ਕੇ ਤੁਹਾਡੇ ਕਾਲਜਾਂ ਨੂੰ ਦੇ ਰਹੇ ਹਾਂ, ਪਰ ਸਾਨੂੰ ਫਿਰ ਬਰਾਬਰ ਤਨਖਾਹ ਕਿਉਂ ਨਹੀਂ? ਪੀ ਟੀ ਏ ਨੂੰ ਇੱਕ ਹੈਗਾ ਜਿਹੜਾ ਵੀਹ ਹਜ਼ਾਰ ਰੁਪਏ ਪਰ ਮਹੀਨਾ, ਉਹ ਵੀ ਸੱਤ ਮਹੀਨੇ ਸਿਰਫ ਕਲਾਸਾਂ ਦੇ ਟਾਈਮ, ਐਗਜ਼ਾਮ ਦੇ ਟਾਈਮ ਸਾਨੂੰ ਰਿਲੀਵ ਕਰ ਦਿੱਤਾ ਜਾਂਦਾ, ਸਾਨੂੰ ਕੋਈ ਪੇ ਨਹੀਂ। ਅਤੇ ਕਈ ਵਾਰ ਤਾਂ ਇਹ ਵੀ ਹੁੰਦਾ ਜਦੋਂ ਰਿਲੀਵ ਆ ਉਸ ਸਮੇਂ ਵੀ ਕਾਲਜ ਕਹਿ ਜਾਂਦਾ ਵੀ ਹੁਣ ਕਈ ਵਾਰੀ ਨਾ ਵਿੱਚ ਦੀ ਡਿਊਟੀਆਂ ਦੇ ਦਿਓ, ਪੇਪਰਾਂ 'ਚ ਵੀ ਡਿਊਟੀਆਂ ਦਿਓ, ਪੇਪਰ ਵੀ ਚੈੱਕ ਕਰਦੇ ਹਾਂ ਅਸੀਂ, ਉਹਦਾ ਸਾਨੂੰ ਕਈ ਵਾਰੀ ਕੁਛ ਨਹੀਂ ਮਿਲਦਾ। ਕਾਲਜ ਸਾਨੂੰ ਇਮੋਸ਼ਨਲੀ ਕਹਿ ਦਿੰਦਾ ਵੀ ਜੇ ਤੁਸੀਂ ਕਾਲਜ ਨੂੰ ਆਪਣਾ ਸਮਝੋਗੇ, ਦੇਖੋ ਅਗਲੀ ਵਾਰ ਤੁਹਾਨੂੰ ਛੇਤੀ ਬੁਲਾ ਲਾਂਗੇ ਚਾਰ ਦਿਨ, ਹੈ ਨਾ। ਇਹ ਤਾਂ ਇੱਕ ਤਰ੍ਹਾਂ ਦਾ ਇਮੋਸ਼ਨਲੀ ਬਲੈਕਮੇਲ ਕਰਦਾ ਜਾਂ ਇੱਕ ਤਰ੍ਹਾਂ ਡਰਾਵਾ ਹੁੰਦਾ ਵੀ ਇੱਕ ਟੀਚਰ ਨੂੰ ਵੀ ਡਰ ਹੁੰਦਾ ਵੀ ਕੀ ਪਤਾ ਅਗਲੀ ਵਾਰ ਨਾ ਬੁਲਾਉਣ, ਜੇ ਨਾ ਕਰਤੀ ਤਾਂ ਅਸੀਂ ਉਹ ਬਿਨਾਂ ਮਤਲਬ ਪੈਸੇ ਤੋਂ ਵੀ, ਉਹ ਵੀਹ ਹਜ਼ਾਰ ਆ ਉਹ ਤੋਂ ਵੀ ਮੁਨਕਰ ਹੋ ਜਾਂਦੇ ਨੇ ਇਹ, ਅਤੇ ਉਹ ਤੋਂ ਬਿਨਾਂ ਵੀ ਕੰਮ ਕਰਦੇ ਹਾਂ ਬਹੁਤ ਵਾਰੀ, ਹੈ ਨਾ। ਪਿਛਲੀ ਵਾਰੀ ਜਿਵੇਂ ਅਸੀਂ ਇੱਕ ਡੇਢ ਮਹੀਨਾ ਕਲਾਸਾਂ ਲੈਂਦੇ ਰਹੇ ਹਾਂ ਜਦੋਂ ਪੀ ਟੀ ਵਾਲਾ ਦਾ ਗੈਸਟ ਦਾ ਧਰਨਾ ਚੱਲਿਆ, ਤੇ ਪੀਟੀਏ ਦੇ ਵੀ ਹੁਣ ਜਿਹੜਾ ਸਾਨੂੰ ਵੀਹ ਹਜ਼ਾਰ ਦਿੱਤਾ ਜਾਂਦਾ, ਜਿਹੜਾ ਪੀਟੀਏ ਨੂੰ ਗੈਸਟ ਫੈਕਲਟੀ ਹੈ, ਸੌਰੀ, ਜਿਹੜੀ ਗੈਸਟ ਫੈਕਲਟੀ ਹੈ, ਉਹਨਾਂ ਨੂੰ ਇਹ ਪੰਜਾਹ ਹਜ਼ਾਰ ਰੁਪਏ ਅੱਠ ਮਹੀਨੇ ਤੇ ਵੀਹ ਹਜ਼ਾਰ ਰੁਪਏ ਚਾਰ ਮਹੀਨੇ ਦੇ ਰਹੇ ਨੇ, ਹੈ ਨਾ। ਤਾਂ ਜਿਹੜਾ ਨਵਾਂ ਨਵਾਂ ਹੁਣ ਉਹ ਕੇਸ ਹੁਣ ਜਿਹੜਾ ਚਾਰ ਤਰੀਕ ਨੂੰ ਲਗਭਗ ਹੋਣ ਜਾ ਰਿਹਾ, ਸ਼ਾਇਦ ਬੇਸਿਕ ਪੇ ਦਾ ਵੀ ਉਹਨਾਂ ਨੂੰ ਮਿਲਣ ਜਾ ਰਿਹਾ, ਕਿਉਂਕਿ ਸਰਕਾਰ ਕਹਿ ਰਹੀ ਹੈ, ਕੋਰਟ ਕਹਿ ਰਿਹਾ ਹੈ ਨਾ ਕਿ ਇਹਨਾਂ ਨੂੰ ਬੇਸਿਕ ਪੇ ਮਿਲਣੇ ਚਾਹੀਦੇ ਜਿਹੜੇ ਸੈਕਸ਼ਨ ਪੋਸਟ ਦੇ ਅਗੇਂਸਟ ਨੇ। ਤੇ ਉਸ ਤੋਂ ਬਾਅਦ ਅਗਲੀ ਪੋਸਟ ਹੈਗੀ ਹੈ ਕੰਟਰੈਕਟ ਦੀ, ਹੈ ਨਾ। ਕੰਟਰੈਕਟ ਦੇ ਵਿੱਚ ਲਗਭਗ ਉਹਨਾਂ ਦਾ ਪਚਵੰਜਾ ਹਜ਼ਾਰ ਰੁਪਏ ਹੈਗਾ ਤੇ ਉਹ ਵੀ ਹੁਣ ਮਤਲਬ ਬੇਸਿਕ ਪੇ ਦੀ ਮੰਗ ਕਰ ਰਹੇ ਨੇ। ਆਉਣ ਵਾਲੇ ਦਿਨਾਂ 'ਚ ਸ਼ਾਇਦ ਉਹਨਾਂ ਨੂੰ ਬੇਸਿਕ ਪੇ ਮਿਲਣ ਜਾ ਰਹੀ ਹੈ। ਅਗਲੀ ਪੋਸਟ ਜਿਹੜੀ ਰੈਗੂਲਰ ਦੀ ਹੈਗੀ, ਉਹ ਲੱਖਾਂ ਦੇ ਗਿਣਤੀ ਦੇ ਵਿੱਚ ਇੱਕ ਲੱਖ ਡੇਢ ਲੱਖ ਤੋਂ ਸ਼ੁਰੂ ਹੁੰਦੀ ਹੈ ਜੀ, ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਪੇ ਹੈਗੀ ਹੈ ਉਹਨਾਂ ਦੀ। ਤੇ ਇਹਨਾਂ ਜਾਣੀ ਲਓ ਇੱਕ ਪਾਸੇ ਚਾਰ ਚਾਰ ਤਿੰਨ ਤਿੰਨ ਲੱਖ ਰੁਪਏ ਪੇ ਲੈ ਰਹੇ, ਦੂਜੇ ਪਾਸੇ ਵੀਹ ਹਜ਼ਾਰ ਦੇ ਵਿੱਚ, ਹਾਲਾਂਕਿ ਕੁਆਲੀਫਿਕੇਸ਼ਨ ਸਾਡੀ ਉਹਨਾਂ ਤੋਂ ਵੱਧ ਹੈ। ਜੇ ਅਸੀਂ ਕੰਟਰੈਕਟਰ ਨੂੰ ਜੇ ਜਿਹੜੀ ਪੁਰਾਣੀ, ਅਸੀਂ ਐ ਨਹੀਂ ਕਿਸੇ ਨੂੰ ਉਹ ਨਹੀਂ ਕਰ ਰਹੇ, ਟਾਰਗੇਟ ਨਹੀਂ ਕਰ ਰਹੇ, ਪਰ ਜੇ ਕੰਟਰੈਕਟ ਦਾ ਡਾਟਾ ਕੱਢ ਕੇ ਸਾਡੇ ਬਰਾਬਰ ਰੱਖ ਦਿੱਤਾ ਜਾਵੇ ਉਹ ਕਿੰਨੇ ਐਲੀਜੀਬਲ ਬੰਦੇ ਸੀ, ਉਹਨਾਂ ਵਿੱਚੋਂ ਇਕੱਲੇ ਐਮ ਐਮ ਏ ਬੰਦੇ ਨੇ, ਨੈਟ ਵੀ ਨਹੀਂ ਹੈਗੇ ਕੁਆਲੀਫਾਈਡ, ਹੈ ਨਾ, ਸਾਨੂੰ ਜਿੱਥੇ ਤੱਕ ਪਤਾ ਹੈ, ਹੈ ਨਾ, ਬਹੁਤੇ ਕਾਲਜ ਬਹੁਤੇ ਕਾਲਜਾਂ ਦੇ ਵਿੱਚ। ਤਾਂ ਅਸੀਂ ਤਾਂ ਸਾਡੀਆਂ ਐਲੀਜੀਬਿਲਟੀਆਂ ਵੀ ਪੂਰੀਆਂ ਕਰਦੇ, ਯੋਗਤਾਵਾਂ ਪੂਰੀਆਂ ਕਰ ਸਕਦੇ। ਜੇ ਉਹਨਾਂ ਨੂੰ ਇਹ ਮਿਲ ਸਕਦਾ, ਜੇ ਸਰਕਾਰ ਉਹਨਾਂ ਨੂੰ ਅਗਲੇ ਸਮੇਂ ਦੇ ਵਿੱਚ, ਜਿਵੇਂ ਚਾਰ ਤਰੀਕ ਦੀ ਇੱਕ ਹੈਗੀ ਹੈ ਨਾ ਹੈਰਿੰਗ ਹੈਗੀ ਹੈ, ਉਹਦੇ ਵਿੱਚ ਲਗਭਗ ਬਵੰਜਾ ਹਜ਼ਾਰ, ਲਗਭਗ ਤਰਵੰਜਾ ਬੇਸਿਕ ਲਾਉਣ ਜਾ ਰਹੀ ਹੈ, ਕਿਉਂਕਿ ਬੇਸਿਕ ਪਲੱਸ ਡੀ ਏ ਉਹਨਾਂ ਨੂੰ ਦੇਣ ਜਾ ਰਹੀ ਹੈ, ਕਿਉਂਕਿ ਲਗਭਗ ਫੈਸਲਾ ਬਣ ਚੁੱਕਿਆ। ਤਾਂ ਸਾਡੇ ਵਿੱਚ ਕੀ ਮਤਲਬ ਅਸੀਂ ਯੋਗ ਆ, ਸਾਰਾ ਸਾਡੀ ਕੁਆਲੀਫਿਕੇਸ਼ਨਾਂ ਪੂਰੀਆਂ ਨੇ, ਸਾਡੇ ਹੈ ਨਾ ਵਰਕਲੋਡ ਹੈਗਾ ਕਾਲਜਾਂ ਦੇ ਵਿੱਚ, ਸਾਡੇ ਨਾਲ ਕਿਉਂ ਇਹ ਵਿਤਕਰਾ ਕੀਤਾ ਜਾ ਰਿਹਾ? ਸਾਡਾ ਇਹੀ ਸਵਾਲ ਹੈ ਜੀ। ਇਸੇ ਸਵਾਲ ਦੇ ਹੱਲ ਦੇ ਲਈ ਅਸੀਂ ਮਰਨ ਵਰਤ 'ਤੇ ਬੈਠੇ ਹੋਏ ਹਾਂ, ਜਿਹੜੇ ਇਹ ਦੇ ਨਹੀਂ ਰਹੇ। ਪਿਛਲੇ ਇੱਕ ਸੌ ਸਤਾਈ ਦਿਨਾਂ ਤੋਂ ਸਾਡਾ ਇਸ ਸਵਾਲ ਦਾ ਜਵਾਬ ਨਹੀਂ ਦੇ ਰਹੇ ਤੇ ਸਾਡਾ ਕੋਈ ਹੱਲ ਨਹੀਂ ਕਰ ਰਹੇ, ਤੇ ਅਖੀਰ ਅਸੀਂ ਮਰਨ ਵਰਤ ਦਾ ਰਾਹ ਚੁਣਿਆ ਜੀ। ਇਹਨਾਂ ਨੇ ਮਜਬੂਰ ਕੀਤਾ, ਜੀਣਾ ਅਸੀਂ ਵੀ ਚਾਹੁੰਦੇ ਸੀਗੇ, ਸਾਡੀ ਵੀ ਖਾਹਿਸ਼ ਹੈ, ਸਾਡੇ ਵੀ ਬੱਚੇ ਹੈਗੇ ਨੇ।
ਹੁਣ ਸਾਡੇ ਨਾਲ ਧਰਨੇ ਤੇ ਬੈਠੇ ਇੱਕ ਫੀਮੇਲ ਪ੍ਰੋਫੈਸਰ ਜੁੜੇ ਨੇ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਘਰ ਦੇ ਹਾਲਾਤ ਕਿਸ ਤਰੀਕੇ ਦੇ ਨੇ ਤੇ ਇੱਕ ਔਰਤ ਹੋਣ ਦੇ ਨਾਤੇ ਜਿਹੜੇ ਇਦਾਂ ਦੇ ਪ੍ਰੋਟੈਸਟ ਹੁੰਦੇ ਆ, ਜਿਵੇਂ ਤੁਹਾਨੂੰ ਦੱਸਿਆ ਗਿਆ ਆਲਰੇਡੀ ਕਿ ਇੱਕ ਸੌ ਪੱਚੀ ਇੱਕ ਸੌ ਸਤਾਈ ਦਿਨ ਹੋ ਗਏ ਆ ਉਹਨਾਂ ਨੂੰ ਪ੍ਰੋਟੈਸਟ ਤੇ ਬੈਠਿਆਂ ਨੂੰ, ਤੇ ਕਿਸ ਤਰੀਕੇ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ। ਆਓ ਕਰਦੇ ਹਾਂ ਉਹਨਾਂ ਨਾਲ ਗੱਲ।
ਹਾਂਜੀ, ਮੇਰਾ ਨਾਮ ਡਾਕਟਰ ਅਮਨਦੀਪ ਕੌਰ ਹੈ ਜੀ। ਮੈਂ ਪੀਟੀਏ ਫੰਡ ਦੇ ਉੱਤੇ ਮਾਲਵਾ ਕਾਲਜ ਦੇ ਵਿੱਚ, ਟੀਪੀਡੀ ਮਾਲਵਾ ਕਾਲਜ ਦੇ ਵਿੱਚ ਜੌਬ ਕਰ ਰਹੀ ਹਾਂ। ਅਸੀਂ ਘੱਟੋ ਘੱਟ ਸਾਨੂੰ ਡੇਢ ਸਾਲ ਹੋ ਗਿਆ ਸਾਡੀ ਜੁਆਇਨਿੰਗ ਨੂੰ। ਜਿਹੜੇ ਸਾਡੇ ਤੋਂ ਪਹਿਲਾਂ ਪੀਟੀਏ ਦੇ ਉੱਤੇ ਮਤਲਬ ਕਿ ਬੰਦੇ ਕੰਮ ਕਰਦੇ ਸੀ, ਉਹਨਾਂ ਨੂੰ ਗੈਸਟ ਦੇ ਵਿੱਚ ਤਬਦੀਲ ਕੋਈ ਵੀਹ ਦਿਨਾਂ ਬਾਅਦ, ਕੋਈ ਤਿੰਨ ਮਹੀਨਿਆਂ ਬਾਅਦ, ਕੋਈ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਕਨਵਰਜਨ ਕੀਤਾ ਗਿਆ, ਬਟ ਸਾਡਾ ਕੋਈ ਕਨਵਰਜਨ ਨਹੀਂ ਕੀਤਾ ਗਿਆ। ਡੇਢ ਸਾਲ ਅਸੀਂ ਲਗਾਤਾਰ ਯੂਨੀ ਦੇ ਯੂਨੀਵਰਸਿਟੀ ਦੇ ਵਿੱਚ ਕਦੇ ਡਾਇਰੈਕਟਰ ਸਾਹਿਬ ਨੂੰ, ਕਦੇ ਵਾਈਸ ਚਾਂਸਲਰ ਨੂੰ, ਕਦੇ ਡੀਨ ਮੈਡਮ ਨੂੰ ਅਸੀਂ ਮਿਲ ਕੇ ਬਹੁਤ ਸਾਰੀਆਂ ਆਪਦੇ ਲੈਟਰਸ ਦਿੱਤੇ ਵੀ ਮੈਡਮ, ਸਾਡੀ ਕੁਆਲੀਫਿਕੇਸ਼ਨ ਪੂਰੀ ਹੈ, ਯੂ ਜੀ ਸੀ ਦੇ ਨਿਯਮਾਂ ਦੇ ਅਕੋਰਡਿੰਗ ਅਸੀਂ ਸਾਰੀ ਆਪਦੀ ਕੁਆਲੀਫਿਕੇਸ਼ਨ ਪੂਰੀ ਕਰਦੇ ਹਾਂ, ਸਾਡੇ ਜਿਹੜੇ ਡਾਕੂਮੈਂਟ ਨੇ ਉਹਨੂੰ ਵੈਰੀਫਾਈ ਕਰਕੇ ਤੇ ਸਾਨੂੰ ਗੈਸਟ ਮੱਦ ਦੇ ਵਿੱਚ ਤਬਦੀਲ ਕੀਤਾ ਜਾਵੇ। ਪਰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਸ ਗੱਲ ਤੋਂ ਅੱਕ ਕੇ ਅਸੀਂ ਪੂਰੇ ਡੇਢ ਸਾਲ ਬਾਅਦ ਯੂਨੀਵਰਸਿਟੀ ਦੇ ਵਿੱਚ ਧਰਨਾ ਲਾਇਆ ਤੇ ਉਸ ਧਰਨੇ ਦਾ ਵੀ ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਪਿਆ। ਫਿਰ ਹੁਣ ਅਸੀਂ ਸਾਡੀ ਇੱਕ ਫੀਮੇਲ ਅਧਿਕਾਰੀ ਨੇ ਤੇ ਇੱਕ ਮੇਲ ਨੇ, ਉਹ ਬੈਠੇ ਹੋਏ ਨੇ ਮਰਨ ਵਰਤ ਦੇ ਉੱਤੇ। ਅੱਜ ਉਹਨਾਂ ਦਾ ਤੀਜਾ ਦਿਨ ਹੈ ਤੇ ਮੈਡਮ ਦੀ ਕੰਡੀਸ਼ਨ ਬਹੁਤ ਜ਼ਿਆਦਾ ਨਾਜ਼ੁਕ ਹੈ ਵੀ ਉਹ ਨਹੀਂ ਬੋਲ ਸਕਦੇ, ਇਸ ਕਰਕੇ ਮੈਂ ਉਹਨਾਂ ਵੱਲੋਂ ਗੱਲ ਰੱਖਦੀ ਹਾਂ। ਤੇ ਉਹਨਾਂ ਦੀ ਵੀ ਹਾਲਤ ਬਹੁਤ ਨਾਜ਼ੁਕ ਹੈ ਜੀ। ਉਹਨਾਂ ਦੇ ਨਾਲ ਬੈਠਾ ਸਾਡਾ ਜਿਹੜਾ ਸਾਰਾ ਲੇਡੀ ਸਟਾਫ ਹੈ, ਸਾਡੀ ਵੀ ਬਹੁਤ ਜ਼ਿਆਦਾ ਹਾਲਤ ਖਰਾਬ ਹੈ। ਛੋਟੇ ਛੋਟੇ ਬੱਚੇ ਨੇ ਜੀ, ਅਸੀਂ ਘਰ ਛੱਡ ਕੇ ਇੱਥੇ ਬੈਠੇ ਹੋਏ ਹਾਂ, ਬੱਚਿਆਂ ਦਾ ਸਕੂਲ ਮਿਸ ਕਰਾ ਰਹੇ ਹੈਗੇ। ਇੱਥੇ ਹੁਣ ਮੇਰੀ ਬੇਟੀ ਹੈ, ਉਹਦੇ ਪੇਟ 'ਚ ਦਰਦ ਹੋ ਰਿਹਾ, ਇਨਫੈਕਸ਼ਨ ਹੋ ਰਹੀ ਹੈ। ਬੱਚਿਆਂ ਨੂੰ ਕਦੇ ਖਾਈ ਜਾਂਦੇ ਨੇ ਉਰਲਾ ਪਰਲਾ, ਕਿਉਂਕਿ ਘਰ ਦਾ ਖਾਣਾ ਤੁਹਾਨੂੰ ਪਤਾ ਵੀ ਉਹਦੇ ਵਰਗੀ ਤਾਂ ਕੋਈ ਗੱਲ ਨਹੀਂ। ਇੱਥੇ ਅਸੀਂ ਪਹਿਲਾਂ ਤਾਂ ਉੱਥੇ ਛੇ ਸੌ ਰੁਪਇਆ ਦਿਹਾੜੀ ਕਟਵਾ ਕੇ ਇੱਥੇ ਬੈਠੇ ਹੋਏ ਹਾਂ, ਉੱਥੋਂ ਲਗਾਤਾਰ ਸਾਡੀ ਸੀ ਸੀ ਲੀਵ ਪੈ ਰਹੀ ਹੈ। ਫਿਰ ਅਸੀਂ ਇੱਥੇ ਬੱਚਿਆਂ ਦਾ ਖਰਚਾ ਕਰੀ ਜਾ ਰਹੇ ਹਾਂ, ਉੱਪਰੋਂ ਜਿਹੜੀ ਹਰਾਸਮੈਂਟ ਹੈ, ਰਾਤ ਨੂੰ ਸੌਂਦੇ ਹਾਂ, ਇੰਨਾ ਇੰਨਾ ਮੱਛਰ ਹੈ ਇੱਥੇ, ਬਹੁਤ ਬੁਰਾ ਹਾਲ ਹੈ। ਜੇ ਸਾਡੇ ਘਰ ਦੇ ਹਾਲਾਤ ਇੰਨੇ ਹੀ ਜ਼ਿਆਦਾ ਵਧੀਆ ਹੁੰਦੇ, ਸਾਡੀ ਆਰਥਿਕਤਾ ਇੰਨੀ ਵਧੀਆ ਹੁੰਦੀ, ਤਾਂ ਸਾਨੂੰ ਪੀਟੀਏ ਫੰਡ ਦੇ ਉੱਤੇ ਭਰਤੀ ਹੋਣ ਦੀ ਕੀ ਲੋੜ ਸੀ? ਪਹਿਲਾਂ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਸਾਰੇ ਬੰਦੇ ਹਾਂ, ਮੱਧ ਵਰਗ ਮੱਧ ਵਰਗ ਕਿਸਾਨਾਂ ਦੇ ਬੱਚੇ ਹਾਂ ਸਾਰੇ। ਅਸੀਂ ਹਾਇਰ ਕੁਆਲੀਫਿਕੇਸ਼ਨ ਕਿਵੇਂ ਪੂਰੀ ਕੀਤੀ ਆਪਦੀ? ਐਮ ਏ ਕੀਤੀ, ਡਿਗਰੀਆਂ, ਪੀ ਐਚ ਡੀ ਕੀਤੀ, ਨੈਟ ਕੁਆਲੀਫਾਈ ਕੀਤੇ। ਅਸੀਂ ਇਸੇ ਯੂਨੀਵਰਸਿਟੀ ਤੋਂ ਸਾਡੀਆਂ ਡਿਗਰੀਆਂ ਨੇ, ਇਸੇ ਯੂਨੀਵਰਸਿਟੀ ਦੇ ਵਿੱਚ ਅਸੀਂ ਦਸ ਦਸ ਸਾਲ ਲਾਏ ਨੇ, ਐਮ ਏ ਕੀਤੀ, ਐਮ ਫਿਲ ਵਗੈਰਾ ਕਰਕੇ। ਫਿਰ ਹੁਣ ਜਦੋਂ ਅਸੀਂ ਯੂਨੀਵਰਸ ਕਾਲਜਾਂ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਸਿਰਫ ਕੀ ਮਿਲਦਾ ਉਹਦੇ ਬਦਲੇ? ਵੀਹ ਹਜ਼ਾਰ ਰੁਪਇਆ, ਉਹ ਵੀ ਸਿਰਫ ਛੇ ਸੱਤ ਮਹੀਨਿਆਂ ਲਈ। ਐਗਜ਼ਾਮ ਡਿਊਟੀਆਂ ਦਿੰਦੇ ਹਾਂ, ਉਹਦਾ ਸਾਨੂੰ ਕੁਛ ਵੀ ਨਹੀਂ ਮਿਲਦਾ। ਫਿਰ ਅਸੀਂ ਪੇਪਰ ਚੈੱਕ ਕਰਦੇ ਹਾਂ, ਸਾਨੂੰ ਉਹਦਾ ਕੁਛ ਵੀ ਨਹੀਂ ਮਿਲਦਾ। ਬਕਾਇਦਾ ਜੇ ਅਸੀਂ ਐਗਜ਼ਾਮ ਡਿਊਟੀ ਦੇ ਵਿੱਚ ਨਹੀਂ ਜਾਂਦੇ, ਰਿਲੀਵ ਕੀਤਾ ਜਾਂਦਾ ਸਾਨੂੰ। ਜੇ ਅਸੀਂ ਨਹੀਂ ਜਾਂਦੇ ਤਾਂ ਸਾਨੂੰ ਉੱਥੋਂ ਧਮਕੀਆਂ ਆਉਂਦੀਆਂ ਨੇ ਵੀ ਜੇ ਤੁਸੀਂ ਪੇਪਰ ਨਹੀਂ ਚੈੱਕ ਕਰੋਗੇ, ਪੇਪਰਾਂ 'ਚ ਡਿਊਟੀਆਂ ਨਹੀਂ ਦਿਓਗੇ, ਤਾਂ ਤੁਹਾਨੂੰ ਅਗਲੇ ਸੈਸ਼ਨ 'ਚ ਨਹੀਂ ਬੁਲਾਇਆ ਜਾਊਗਾ। ਇਸੇ ਗੱਲ ਤੋਂ ਡਰਦੇ ਹੋ, ਕਿਉਂਕਿ ਜੇ ਸਾਡਾ ਆਰਥਿਕ ਪੱਖ ਇੰਨਾ ਕੁ ਕਮਜ਼ੋਰ ਹੈ ਵੀ ਸਾਨੂੰ ਸਾਡੀ ਹਰਾਸਮੈਂਟ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਆਰਥਿਕ ਪੱਖ ਕਮਜ਼ੋਰ ਹੋਣ ਕਰਕੇ ਸਾਨੂੰ ਇਹਨਾਂ ਦੀ ਜਿਹੜਾ ਸ਼ੋਸ਼ਣ ਦਾ ਸ਼ਿਕਾਰ ਹੋਣਾ ਪੈਂਦਾ। ਅਤੇ ਮੈਂ ਇਹੀ ਆਪਣੀ ਆਮ ਆਦਮੀ ਪਾਰਟੀ ਜਿਹੜੀ ਆਪਣੀ ਸਰਕਾਰ ਹੈ ਭਗਵੰਤ ਮਾਨ ਸਾਹਿਬ ਦੀ, ਮੈਂ ਉਹਨਾਂ ਨੂੰ ਵੀ ਅਪੀਲ ਕਰਦੀ ਹਾਂ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਆਮ ਲੋਕਾਂ ਵਾਸਤੇ, ਅਤੇ ਅਸੀਂ ਆਮ ਹੀ ਲੋਕ ਹਾਂ, ਆਮ ਲੋਕਾਂ ਦੇ ਆਮ ਪਰਿਵਾਰਾਂ ਦੇ ਵਿੱਚੋਂ ਹੀ ਅਸੀਂ ਜੰਮੇ ਪਲੇ, ਉਹ ਲੋਕਾਂ ਜਿਨ੍ਹਾਂ ਨੇ ਤੁਹਾਨੂੰ ਤੁਹਾਡੀ ਸਰਕਾਰ ਬਣਾਈ, ਯੂਥ ਨੇ ਤੁਹਾਡੀ ਸਰਕਾਰ ਬਣਾਈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੀਆਂ ਕੁੜੀਆਂ ਨੂੰ ਤੁਸੀਂ ਕਹਿ ਰਹੇ ਸੀ ਮੇਰੇ ਦੇਸ਼ ਦੀਆਂ ਭੈਣਾਂ ਨੇ, ਮੇਰੇ ਪੰਜਾਬ ਦੀਆਂ ਧੀਆਂ ਨੇ, ਉਹਨਾਂ ਭੈਣਾਂ ਧੀਆਂ ਦੀ ਅੱਜ ਇੱਜ਼ਤ ਚੁੰਨੀਆਂ ਨੇ ਜਿਹੜੀਆਂ ਉਹ ਧਰਨਿਆਂ 'ਚ ਰੁਲਦੀਆਂ ਫਿਰਦੀਆਂ ਨੇ। ਕੀ ਸੁਣਵਾਈ ਹੋ ਰਹੀ ਹੈ ਸਾਡੀ? ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਸੁਣਵਾਈ ਨਹੀਂ, ਸਾਡੇ ਬੱਚਿਆਂ ਦੀ ਕੋਈ ਸੁਣਵਾਈ ਨਹੀਂ। ਸੋ ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਸਾਡੀ ਜਿਹੜੀ ਜਲਦੀ ਤੋਂ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ ਅਤੇ ਸਾਡੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਧੰਨਵਾਦ ਜੀ।